ਕਰਦੇ ਆ ਬਾਈ। ਅੱਧਾ ਕਿਆਰੀ ਨੂੰ ਛੱਡੇ ਫਿਰਦੀ।
ਮਾੜਾ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ।
ਹਾਂ ਤਾਂ ਵੇਖ ਲਈ ਮੈਂ
ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 7-8 ਪਸ਼ੂ ਵਿਖਾਉਣੇ ਆ।
ਕੀ।
ਮੇਰੇ ਹਿਸਾਬ ਨਾਲ 6 ਵਹਿੜਾਂ ਤੇ ਇੱਕ ਝੋਟੀ ਹੈ, ਟੋਟਲ 7 ਨਗ ਆ। ਸੱਤਾਂ ਨਗਾਂ ਦੀ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕੀ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਦੱਸ ਦਿਓ
8360606865, 8360606865।
ਇੱਕ ਵਾਰੀ ਫੇਰ ਦੱਸ ਦਿਓ। ਅੱਜ ਤਾਂ ਤੂੰ ਵੀ ਨਿਖਰਿਆ ਫਿਰਦਾ, ਟੂਟੀ ਵਾਲੀ ਬੰਨੀ ਟਾਈਮ ਨਾਲ ਹੀ।
ਬਾਹਾਂ ਹੀ ਆ ਬਈ ਟੂਟੀ ਵਾਲੀ ਕਾਹਦੇ ਯਾਰ, ਕੰਮ ਹੀ ਇਹੋ ਜਿਹਾ, ਜਾਣਾ ਹੀ ਮਾੜਾ ਮੋਗੇ ਨੂੰ।
ਮੋਗੇ ਨੂੰ ਚੱਲਿਆ ਸ਼ਹਿਰ ਨੂੰ, ਸਾਰੀਆਂ ਵਿਕਾਊ ਆ।
ਹਾਂ, ਸ਼ਹਿਰ। ਹਾਂ ਬਾਈ।
ਵੱਡੀ ਜਰਸੀ ਤੋਂ ਕਿੰਨਵਾਂ ਸੂਆ?
ਇਹ ਬਈ ਦੂਜੇ ਸੂਏ ਸੂੰਦੀ ਆ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ?
ਹਾਂਜੀ। ਦਿਨ ਬਸ ਪੰਜ ਚਾਰ ਤਿਆਰੀਆਂ ਜੀ ਆ।
ਦੁੱਧ ਕਿੰਨਾ ਕੱਢ ਜੂ?
ਦੁੱਧ ਬਈ ਜਿਹੜਾ ਮਾਲਕਾਂ ਨੇ ਦੱਸਿਆ ਆਪਾਂ ਨੂੰ 16 ਕਿਲੋ ਦੱਸਿਆ ਚੋਇਆ ਕੇ, ਬਾਕੀ ਹੁਣ ਸੇਵਾ ਤੇ।
ਜਾਇਜ਼ ਮੁੱਲ।
ਜਾਇਜ਼ ਮੁੱਲ ਕਰਾਉਣ ਨੂੰ ਬਈ ਜਿੰਨਾ ਮਰਜ਼ੀ ਕਰੇ ਚਲੋ, 44,000 ਰੁਪਏ ਗਾੜ ਦੇ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਜਰਸੀ ਸੂੰਦੀ ਹੈ, ਕੱਦ ਕਾਠ ਪੂਰਾ ਹੀ ਹੈ, ਹਵਾਨਾ ਸੋਹਣਾ ਤਿਆਰ ਕੀਤਾ, ਵਲ ਢਿੱਲਾਂ ਹਜੇ ਸਾਈਡਾਂ 'ਚ ਕਾਫੀ ਬਾਕੀ ਹੈ। ਬਾਕੀ 5-4 ਦਿਨ ਬਾਈ ਦੱਸਦਾ ਲੈ ਜੂ। 16 ਕਿਲੋ ਦੁੱਧ ਪਹਿਲੇ ਸੂਏ ਪਲੂਨ ਨੇ ਦਿੱਤਾ। ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਵਲ ਢਿੱਲਾਂ ਹਵਾਨੇ ਦੇ ਚਾਰ ਛਪੇਰੀ ਬਹੁਤ ਪਈਆਂ। ਵੱਡੀ ਬਦਾਮੀ ਰੰਗ ਦੀ ਜਰਸੀ ਹੈ, ਕੋਈ ਨਿੱਕੀ ਮਰੀ ਹੰਬੀ ਗੋਡੇ ਕੀ ਜਿੱਡੀ ਜਰਸੀ ਨਹੀਂ, ਸੋਹਣੀ ਜਰਸੀ ਵੱਡੇ ਕੱਦ ਵਾਲੀ। ਮੁੱਲ ਵੀ ਜਾਇਜ਼ ਹੈ, 40 ਤੇ 4 44,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। 44,000 ਚੋਂ ਬਾਈ ਕਹਿੰਦਾ ਮਾਣ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਵਹਿੜ ਵੱਡੀ ਆ, 16-17 ਕਿਲੋ ਖੁੱਲਾ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਜੇ ਏਡੀ ਜਰਸੀ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ ਬਈ, ਪੂਰਾ ਵਧੀਆ ਮੁੱਠੀ ਵਾਲਾ।
ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਮੁੱਲ ਬਿਲਕੁਲ ਜਾਇਜ਼, 40 ਤੇ 4 44,000 ਚੋਂ ਬਾਈ ਕਹਿੰਦਾ ਮਾਣ ਕਰ ਦੂੰ, ਅਗਲਾ ਬੇਫਿਕਰ ਹੋ ਕੇ ਆ ਜੇ। ਦੂਜੇ ਸੂਏ ਸੂੰਦੀ ਹੈ, ਕੱਦ ਵੱਡਾ ਹੀ ਹੈ। 2 ਨੰਬਰ ਕਿੰਨਵਾਂ ਸੂਆ?
ਇਹ ਵੀ ਬਈ ਦੂਜੇ ਸੂਏ ਸੂੰਦੀ ਆ, ਇਹ ਹੁਣੀ ਲੈ ਕੇ ਆਂਦੀ ਤਾਂ ਪਿੰਡੋਂ ਹੀ ਲਈ ਨਾਲ ਦੇ ਵੜ।
ਠੀਕ ਹੈ, ਛਿੱਗੀ।
ਛੇ ਦੰਦ ਮੂੰਹ ਤੋਂ। ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਈ ਦੱਸਣ ਤੇ ਉਹਨਾਂ ਨੇ ਹਫ਼ਤਾ ਕੁ ਦੱਸਿਆ, ਤੇ ਬਾਕੀ ਫੇਰ ਤਿਆਰ ਕਰਦੀ ਆ ਸਾਹਮਣੇ ਥਣ ਥਣ ਲੇਵਾ ਬਹੁਤ ਚੰਗਾ ਵੱਛੀ।
ਹਵਾਨਾ ਇਹਦਾ ਵੀ ਬਹੁਤ ਸੋਹਣਾ, ਤਿਆਰੀ ਬਹੁਤ।
ਬਹੁਤ ਚੰਗਾ।
ਦੁੱਧ ਕਿੰਨਾ ਕੱਢ ਜੂ?
ਦੁੱਧ ਬਾਈ ਉਹਨਾਂ ਨੇ 15 ਕਿਲੋ ਦੱਸਿਆ ਦਾ ਵੀ ਪਹਿਲਾਂ ਦਾ ਚੋਇਆ।
ਜਾਇਜ਼ ਮੁੱਲ।
ਜੇ ਹਾਂ ਨਾ ਬਾਈ, ਇਹ ਵੀ 44,000 ਦੀ ਦੇ ਦੇਣੀ।
ਦੋਸਤੋ, ਬਿਲਕੁਲ ਜਾਇਜ਼ ਮੁੱਲ। ਹੁਣ ਤੱਕ ਤੁਹਾਨੂੰ ਦੋ ਜਰਸੀਆਂ ਵਿਖਾਤੀਆਂ, ਦੋਵੇਂ ਵੱਡੇ ਕੱਦ ਵਾਲੀਆਂ, ਮੁੱਲ ਦੋਵਾਂ ਦੇ 44-44 ਹਜ਼ਾਰ। ਇੱਕ ਨੰਬਰ ਨੇ 16 ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਦੋ ਨੰਬਰ ਬਾਈ ਦੱਸਦਾ ਆਪਦੇ ਪਿੰਡੋਂ ਹੀ ਲਈ ਹੈ, ਗਵਾਂਢ ਚੋਂ, ਮੂੰਹ ਤੋਂ 6 ਦੰਦ, ਪੂਰੀ ਭਾਰੀ ਨਰੋਈ ਨਿੱਗਰ ਜਰਸੀ ਹੈ, ਹਵਾਨਾ ਸੋਹਣਾ। ਦਿਨ 6-7 ਬਾਈ 10 ਦਾ ਲੈ ਜੂ, ਅਮਰੀਕਨ ਵਰਗਾ ਲੇਵਾ ਤਿਆਰ ਕਰਕੇ ਸੂਣਾ ਜਿੱਦਣ ਤਿਆਰ ਹੋ ਜਾਂਦੀ ਆ।
ਪਿੱਠ ਪੁੜੇ ਬਹੁਤ ਚੰਗੀ ਬਾਈ ਵਜਣਾ।
ਵਜਨ ਵੁਜਨ ਬਹੁਤ ਹੈ, ਜਰਸੀ ਨਸਲ ਦੀ ਫੁੱਲ ਜਾਤ ਬਰੀਡ ਵਾਲੀ ਵੱਛੀ ਹੈ। ਇਹੀ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਗਾਨੀ ਗੁਨੀ ਧਲਿਆਰਾ ਨਵਾਂ ਪਾਇਆ ਹੁੰਦਾ ਤੇ ਇਹਦਾ ਹੀ 55,000 ਮੰਗ ਲੈਣਾ ਸੀਗਾ।
ਮੰਗਣਾ ਭਾਵੇਂ ਲੋਕ 55 ਮੰਗੀ ਜਾਂਦੇ ਆ। ਯਾਰ ਬਾਈ ਐਵੇਂ ਉਹਨਾਂ ਨੇ ਸੰਗਲ ਸੁੰਗਲ ਲਾ ਲਿਆ, ਜੇ ਜਾਂ ਸੀਗਾ ਉਵੇਂ ਹੁਣੇ ਬੰਨੀ ਲਿਆ ਕੇ ਆਇਆ, ਤੂੰ ਆ ਗਿਆ ਉਦੋਂ ਨੂੰ ਟਾਈਮ ਹੀ ਲੱਗਾ ਪਾਉਣ ਦਾ।
ਠੀਕ ਹੈ। ਘਰ ਵਾਲੇ ਆ ਵੀ ਵਾਹ ਕਰਦੇ ਆ ਨਾ, ਤੁਸੀਂ ਵੇਚਣ ਮੌਕੇ 1000 ਮਹਿੰਗੀ ਵੇਚ ਲਓ, ਸੰਗਲ ਤਾਂ ਜਿਹੜਾ ਹੈਗਾ ਉਹ ਤਾਂ ਚੱਜ ਦਾ ਪਾ ਦਿਓ ਨਾਲ।
ਬਹੁਤ ਕਰਦੇ ਆ ਇਹ, ਚਲੋ ਸਹੀ ਗੱਲ ਆ। ਉਹਦੇ ਸੜਿਆ ਪਾ ਆ, ਦੇਖ ਲਾ ਹੁਣੇ ਲੈ ਕੇ ਆਏ ਆ ਤਾਂ ਸੰਗਲ ਜਮਾਂ ਸੜਿਆ ਪਾਦਾ।
ਮਾੜੀ ਗੱਲ ਹੈ
ਹਾਂ, ਵੱਛੀ ਬਹੁਤ ਚੰਗੀ ਬਾਰੇ ਇੰਨੀ ਗੱਲ
ਜਦੋਂ ਤੁਸੀਂ ਵੈੜ ਬਹੁਤ ਚੰਗੀ ਆ।
ਹਾਂ, ਤੁਹਾਨੂੰ ਬੜਾ ਚੰਗਾ ਲੱਗਾ।
ਚਾਰ ਹੀ ਥਣ ਆ, ਮੁੱਠੀ ਵਾਲੇ, ਹੱਥੀ ਚਵਾਈ ਵਾਲੇ, ਜਾਨ ਵਾਲੇ ਥਣ ਆ, ਗੈਪ ਚ ਨਹੀਂ ਖੜਮੇ, ਕੱਲੇ ਕੱਲੇ ਲੱਗੇ ਹੋਏ ਆ। ਹਜੇ 6-7 ਦਿਨ ਬਾਈ 10 ਦਾ ਹਜੇ ਲੈ ਜਾਣੇ, ਹਫਤੇ ਦੀ ਡੇਟ ਮੁਤਾਬਕ ਕੱਚੀ ਆ, ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂ। 44-44 ਹਜ਼ਾਰ ਦੀਆਂ ਦੇ ਦੇਣੀਆਂ ਪਹਿਲੀਆਂ ਦੋਵੇਂ ਜਰਸੀਆਂ, ਵੱਡੇ ਕੱਦ ਵਾਲੀਆਂ ਵੱਛੀਆਂ, ਚੰਗੇ ਦੁੱਧ ਵਾਲੀਆਂ। 3 ਨੰਬਰ।
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ।
ਠੀਕ ਹੈ।
ਹਾਂਜੀ, ਇਹ ਵੀ ਬਸ ਤਿਆਰੀਆਂ ਜੀ, 2-4 ਦਿਨ ਲੈ ਜਾਊ।
ਕਿੰਨੇ ਕੁ ਦਿਨ ਲੈ ਜੂ? ਦੁੱਧ ਕਿੰਨਾ ਕੱਢ ਜੂ?
ਦੁੱਧ ਪਿਆ ਦੂ ਬਾਈ 14 ਕਿਲੋ।
ਜਾਇਜ਼ ਮੁੱਲ।
ਜੇ ਜਮਾਂ ਹਾਂ ਨਾ ਬਈ 41,000 ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਬਿਲਕੁਲ ਜਾਇਜ਼ ਮੁੱਲ ਹੈ, ਵੱਡੀਆਂ ਵਹਿੜਾਂ। ਦੋਸਤੋ, ਨਿੱਕੀਆਂ ਹਿਮਾਚਲ ਵਾਲੀਆਂ ਜਰਸੀਆਂ ਤਾਂ ਬਹੁਤ ਮਿਲੀ ਜਾਂਦੀਆਂ, ਪਰ ਵੱਡੀਆਂ ਜਰਸੀਆਂ ਮਿਲਦੀਆਂ ਵੀ ਬਹੁਤ ਘੱਟ ਹੈ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ ਜਿਹੜੇ ਭੈਣ ਭਰਾ ਵੱਡੀਆਂ ਜਰਸੀਆਂ ਲੈਣ ਦੇ ਚਾਹਵਾਨ। 3 ਨੰਬਰ, 14 ਕਿਲੋ ਦੁੱਧ ਪਿਆਜੂ, ਮੁੱਲ 40 ਤੇ 1 41,000। ਪਹਿਲਾ ਜੋੜਾ 44-44 ਹਜ਼ਾਰ ਦਾ, 3 ਨੰਬਰ 41,000 ਦੀ, 14 ਕਿਲੋ ਦੁੱਧ ਪਿਆਜੂ। ਤੇ ਦੁੱਧ ਵੀ ਮੱਝਾਂ ਵਰਗਾ ਹੁੰਦਾ ਜਰਸੀਆਂ ਦਾ, ਮੱਝਾਂ ਵਰਗਾ ਦੁੱਧ ਹੁੰਦਾ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਆ ਬਈ ਯਾਰ ਜਰਸੀ ਲੈਣੀ ਹੈ ਘਰੇ ਦੁੱਧ ਪੀਣ ਨੂੰ। ਜਿਹੜੇ ਭੈਣ ਭਰਾ ਜਰਸੀਆਂ ਦੇ ਸ਼ੌਕੀਨ ਵੀਰ ਆ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਪਹਿਲੀਆਂ ਤਿੰਨੇ ਜਰਸੀਆਂ ਪੂਰੀਆਂ ਚੰਗੀਆਂ।
ਬਾਕੀ ਐ ਆ ਬਈ ਲੋਕਾਂ ਨੂੰ ਮੁੱਲ ਨਹੀਂ, ਲੋਕ ਤੁਸੀਂ ਵੀਡੀਓ ਦੇਖਦੇ 70 75 ਕੋਈ ਕਰੀ ਜਾਂਦਾ, ਇਹ ਹਾਂ ਨਾ ਹੀ ਹੋਣਗੇ।
ਠੀਕ ਹੈ।
ਬੱਚਿਆਂ ਵਿੱਚ ਜਮਾਂ ਜਾਇਜ਼ ਹੀ ਗਿਆ ਪਹਿਲਾਂ ਹੀ।
ਦੋਸਤੋ, ਬਾਈ ਕਹਿੰਦਾ ਲੋਕੀ 70 70 75 75 ਹਜ਼ਾਰ ਮੁੱਲ ਕਰੀ ਜਾਂਦੇ ਇਹੋ ਜਿਹੀਆਂ ਜਰਸੀਆਂ ਦੇ, ਪਰ ਆਪਾਂ ਲੈਣ ਦੇਣ ਵਾਲੀ ਡਿਮਾਂਡ ਹੀ ਕੀਤੀ ਆ। ਪਹਿਲੇ ਜੋੜੇ ਦੀ 44 44 ਹਜ਼ਾਰ ਜਿਹੜੇ ਲੈਣੇ ਆ। ਬਾਈ ਕਹਿੰਦਾ ਹੁਣ ਬਾਅਦ ਚ ਨਾ ਅਗਲਾ ਭਕਾਈ ਕਰੇ, ਮੁੱਲ ਕਰਨ ਨੂੰ ਆਪਾਂ ਵੀ ਵੱਧ ਕਰਦੇ ਆ। ਇਹ ਲੈਣ ਦੇਣ ਵਾਲੀ ਡਿਮਾਂਡ ਹੀ ਆ। ਪਹਿਲੇ ਜੋੜੇ ਦੀ 44 44 ਹਜ਼ਾਰ, 3 ਨੰਬਰ 41,000 ਦੀ।
ਆ ਵੀ ਵੱਛੀ ਬਹੁਤ ਧਿਆਨ ਆ ਤੈਨੂੰ ਸਾਰਾ ਵੇਖ ਲਈ।
ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ, ਹਜੇ 2-4 ਦਿਨ ਲੈ ਜੂਗੀ।
ਇਹ ਵੀ ਕਰਮਾਂ ਵਾਲੀ ਲੇਵਾ ਲਾਊ ਬਹੁਤ, ਥਣ ਇਹਦੇ ਵੀ ਰੁਗ ਰੁਗ ਦੇ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਤਿੰਨੇ ਜਰਸੀਆਂ ਟੌਪ ਦੀਆਂ, ਪ੍ਰਾਈਸ ਬਿਲਕੁਲ ਜਾਇਜ਼, ਇਦੂੰ ਘੱਟ ਮੁੱਲ ਜਦੋਂ ਫਿਰ ਤੁਹਾਨੂੰ ਵੀ ਪਤਾ ਦਿੰਦਾ ਵੀ ਕੌਣ ਆ। 4 ਨੰਬਰ ਦੱਸੀਏ ਰਵਿੰਦਰ।
ਝੋਟੀ ਬਈ ਪਹਿਲੇ ਸੂਏ ਆ ਇਹ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਈ ਦੇਖੋ ਦੱਸਿਆ ਉਹਨਾਂ ਨੇ 5-6 ਦਿਨ ਲੈ ਵੀ ਸਕਦੀ, ਇੱਕ ਵੱਧ ਵੀ ਇੱਕ ਦੋ ਦਿਨਾਂ ਦੀ ਘੱਟ ਵੀ ਲੈ ਸਕਦੀ ਹੈ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਕੱਟਣੀ ਚਾਹੀਦਾ ਬਈ 11-12 ਕਿਲੋ, ਜਿਵੇਂ ਜਾਤ ਨਸਲ ਜੀ ਆ।
ਜਾਇਜ਼ ਆ ਮੁੱਲ। ਜਾਇਜ਼ ਮੁੱਲ
ਮੁੱਲ ਜੇ ਜਮਾ ਹਾਂ ਨਾ ਬਈ 77,000 ਦੀ ਦੇ ਦੇਣੀ।
77,000 ਦੀ। ਆ ਦੋਸਤੋ 4 ਨੰਬਰ, ਪਹਿਲਾ ਸੂਆ, ਪਲੂਣ ਕੱਟੀ, ਦਿਨ ਬਾਈ ਦੱਸਦਾ ਕਿ ਲੈ ਜੂ ਅਜੇ 5-6 ਦਿਨ ਬਾਈ ਦੱਸਦਾ, ਪਰਿਵਾਰ ਦੱਸਦਾ ਜੀ ਤੋਂ ਖਰੀਦਿਓ, ਕਹਿੰਦੇ ਇੰਨੇ ਲੈ ਜੂ। ਮੂੰਹ ਮੱਥੇ ਦੀ ਸੋਹਣੀ ਆ, ਮੁੱਲ ਵੀ ਜਾਇਜ਼ ਹੀ ਆ 77,000। ਨਹੀਂ ਅੱਜ ਕੱਲ੍ਹ ਮੱਝਾਂ ਝੋਟੀਆਂ ਦਾ ਫੁੱਲ ਹੀ ਤੇਜ਼ ਆ, ਲੱਖ ਤੋਂ ਘੱਟ ਕੋਈ ਅਗਲਾ ਗੱਲ ਹੀ ਨਹੀਂ ਕਰਦਾ। ਵਲ ਢਿੱਲਾਂ ਬਹੁਤ ਪਈਆਂ, 77,000 ਦੀ ਬਾਈ ਕਹਿੰਦਾ ਦੇ ਦੂੰ, 11-12 ਕਿਲੋ ਕੋਈ ਦੁੱਧ ਪਿਆ ਜੂ। ਥਣ ਸੋਹਣੇ ਇਹਦੇ ਵੀ ਗੈਪ 'ਚ ਲੱਗੇ ਹੋਏ ਆ।
ਇਹ ਵੀ ਅੱਜ ਹੀ ਆਈ ਆ।
ਠੀਕ ਹੈ, ਇਹ ਵੀ ਬਾਈ ਕਹਿੰਦਾ ਅੱਜ ਹੀ ਆਈ ਆ ਝੋਟੀ। ਨਹੀਂ ਆਮ ਬਾਈ ਝੋਟੀਆਂ ਘੱਟ ਲੈਂਦੇ ਆ, ਵਾਹਵਾ ਦਿਨਾਂ ਬਾਅਦ ਅੱਜ ਪਹਿਲੀ ਝੋਟੀ ਲਈ ਆ, ਸੋਹਣੀ ਝੋਟੀ ਆ, ਪ੍ਰਾਈਸ ਜਾਇਜ਼ ਹੀ ਆ 77,000, ਕੋਈ ਮਾਨ ਕਰ ਦੂ ਵਿੱਚੋਂ, ਬੇਫਿਕਰ ਹੋ ਕੇ ਆ ਜਾਓ। ਪਹਿਲਾ ਸੂਆ ਪਲੂਣ ਕੱਟੀ। ਅੱਗੇ ਰਵਿੰਦਰ 5 ਨੰਬਰ।
ਹਾਂਜੀ ਬਈ ਆ ਵੈੜ ਆ ਬਈ, ਇਹਨੇ ਬਈ ਤੀਜੇ ਸੂਣਾ ਹੁਣ, ਕਹਿਣ ਨੂੰ ਭਾਵੇਂ ਦੂਜਾ ਕਹੀਏ ਜੇ ਫਾਇਦਾ ਨਹੀਂ ਹੁੰਦਾ ਕੋਈ ਇਹਦਾ।
ਕਿੰਨਵਾਂ ਸੂਆ? ਠੀਕ ਹੈ,
ਦੁੱਧ ਪਿਆ ਦੂਗੀ 20 ਤੋਂ ਬਹੁਤਾ ਪਲੱਸ ਪਿਆ ਦੇਵੇ ਬਈ।
ਦਿਨ
ਦਿਨ ਬਸ ਤਿਆਰੀਆਂ ਜਾ, ਅੱਜ ਸੂਪੇ ਕੱਲ ਨੂੰ ਸੂਪੇ ਤਿਆਰ ਆ।
ਜਾਇਜ਼ ਮੁੱਲ
ਜਾਇਜ਼ ਮੁੱਲ ਜਮਾ ਹਾਂ ਨਾ ਲੈਣ ਦੇਣ 42,000 ਦੀ ਦੇ ਦੇਣੀ।
ਕੱਢੀਏ ਬਾਹਰ। ਆ ਦੋਸਤੋ 5 ਨੰਬਰ ਕ੍ਰੋਸ ਅੰਗ ਦੀ ਵਹਿੜ ਆ, ਸੂਣ ਨੂੰ ਬਾਈ ਕਹਿੰਦਾ ਤਿਆਰ ਹੀ ਆ, 20 ਕਿਲੋ ਦੁੱਧ ਬਾਈ ਦੱਸਦਾ ਚਵਾ ਜੂਗੀ। ਬਾਕੀ ਹਵਾਨੇ ਦੀ ਤਿਆਰੀ ਬਹੁਤ ਹੈ। ਇਹ ਬਲੈਤਨ ਵਹਿੜਾਂ ਵਰਗਾ ਲੇਵਾ ਤਿਆਰ ਕੀਤਾ ਕਰਮ ਵਾਲੀ ਨੇ। ਬੈਕ ਨੂੰ ਵੀ ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਮੂਹਰਲੇ ਥਣ ਤੋਂ ਵੀ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਮੁੱਲ ਇਹਦਾ ਕਿੰਨਾ ਜਾਇਜ਼ ਆ?
ਜਮਾ 42,000 ਦੀ ਦੇ ਦੇਣੀ, 42,000 ਵੀ ਗਰਮੀਆਂ ਤੋਹਫਾ ਹੀ ਆ।
ਗਰਮੀ ਬਹੁਤ ਆ, ਮੈਂ ਕਿਹਾ ਗਰਮੀ ਬਹੁਤ ਆ, ਮੁੱਲ ਕਰੜਾ ਕਰਕੇ ਗਰਮੀ ਨਾ ਹੋਰ ਕਰਾ ਦੀ ਕਿਤੇ, ਪਰ ਬਾਈ ਕਹਿੰਦਾ ਗਰਮੀਆਂ ਦਾ ਤੋਹਫਾ ਹੀ ਆ, 42,000 ਦੀ ਦੇ ਦੇਣੀ ਆ। ਮੱਝ ਵਰਗਾ ਦੁੱਧ ਦਊ ਜਮਾਂ ਚਿੱਟਾ, ਕ੍ਰੋਸ ਅੰਗ ਹੈ, ਹਵਾਨਾ ਸੋਹਣਾ ਵੱਡਾ, 42,000 ਚੋਂ ਮਾਨਤਾਨ ਹੋ ਜੂ। ਸੋਹਣੇ ਥਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਸੂਣ ਨੂੰ ਬਾਈ ਕਹਿੰਦਾ ਤਿਆਰ ਹੋ ਸਕਦਾ 2 ਘੰਟਿਆਂ ਨੂੰ ਸੂਪੇ, ਹੋ ਸਕਦਾ ਸ਼ਾਮ ਨੂੰ ਸੂਪੇ, ਜਦੋਂ ਨੂੰ ਵੀਡੀਓ ਅਪਲੋਡ ਹੋਣੀ ਉਦੋਂ ਨੂੰ ਸੂ ਪੈਣਾ ਕਰਮ ਵਾਲੀ ਨੇ। ਬਾਕੀ ਨਾਰਮਲ ਜੀ ਵਲ ਢਿੱਲ ਹੈਗੀ ਆ, ਇੰਨੀਆਂ ਕੁ ਵਲ ਢਿੱਲਾਂ ਤਾਂ ਕਰਮ ਵਾਲੀਆਂ ਜਦੋਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਉਦੋਂ ਕੱਢ ਦਿੰਦੀਆਂ। ਕੱਦ ਵੱਡਾ ਹੀ ਆ, 42,000 ਚੋਂ ਮਾਨਤਾਨ ਹੋ ਜੂ। ਅੱਗੇ ਆ ਜਾਈਏ,
ਹਾਂਜੀ ਇਹ ਵੀ ਬਾਈ ਵੈੜ ਦੂਜਾ ਸੂਆ ਸੂੰਦੀ ਆ, ਦਿਨ ਲੈ ਜਾਓ ਬਈ, ਇਹ 10 ਲੈ ਜਾ, ਹਫ਼ਤੇ ਤੋਂ ਉੱਤੇ ਲਊਗੀ।
ਕਿੰਨੇ ਕੁ ਦਿਨ ਲੈ ਜੂ? ਜਾਇਜ਼ ਜਿਹਾ ਮੁੱਲ।
ਜਾਇਜ਼ ਬਈ ਅੱਜ ਕੱਚੀ ਦਾ ਹਾਂ ਨਾ ਦੇ ਦੇ 34,000 ਰੁਪਏ।
ਦੁੱਧ
ਦੁੱਧ ਪਿਆ ਦੂਗੀ 13-14 ਕਿਲੋ।
ਕੱਢੀਏ ਬਾਹਰ ਨੂੰ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਜਿਹੜੀ 5 ਨੰਬਰ ਤੁਹਾਨੂੰ ਸਿੰਗਾਂ ਵਾਲੀ ਵਹਿੜ ਵਿਖਾਈ, ਸਿੰਗ ਹੀ ਆ। ਜੇ ਸਿੰਗ ਨਾ ਹੁੰਦੇ ਫਿਰ ਤੁਹਾਨੂੰ ਵੀ ਪਤਾ 40-42 ਹਜ਼ਾਰ ਦੀ ਕਿਹਨੇ ਦੇਣੀ ਸੀ 20 ਕਿਲੋ ਦੁੱਧ ਵਾਲੀ ਵਹਿੜ।
20 ਕਿਲੋ ਦੁੱਧ ਦੀ ਵੀਰ ਕਹਿੰਦਾ ਗਾਰੰਟੀ ਆ 5 ਨੰਬਰ ਦੀ। 6 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਹੋ, 34,000 ਦੀ ਦੇ ਦੇਣੀ ਆ। ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਬਾਈ ਦੱਸਦਾ ਸੂ ਪਊ। ਦੁੱਧ ਕਿੰਨਾ ਪਿਆ ਜੂ?
ਦੁੱਧ ਪਿਆਲ ਬਈ ਤੇਰਾ ਜਮਾ।
13-14 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਇੰਨਾ ਕੁ ਦਾ ਹੱਕ ਵੀ ਬਣਦਾ, ਵੈੜ ਵੱਡੀ ਆ।
ਵੱਡੀ ਆ ਬਈ, ਇਹ ਵੀ ਕੱਚੀ ਕਰਕੇ ਆਪਾਂ ਕਿਹਾ ਚੱਲ ਵੀ ਪਊ ਵਿਕੇ ਚੰਗਾ ਹੁੰਦਾ, ਕੱਚਾ ਪਿਆ ਅਗਲਾ 2 ਦਿਨ ਸਾਂਭ ਨੂੰ ਭਾਣਾ ਦੇ ਦਿਆਂਗੇ।
ਸਹੀ ਹੈ ਦੋਸਤੋ, ਬਾਈ ਕਹਿੰਦਾ ਕੱਚੀ ਕਰਕੇ 34,000 ਆ, ਜੇ ਵੈੜ ਤਿਆਰ ਹੁੰਦੀ ਫੇਰ ਤੁਹਾਨੂੰ ਵੀ ਪਤਾ 33-34 ਹਜ਼ਾਰ ਦੀ ਦਿੰਦਾ ਵੀ ਕੌਣ ਆ, 32-34 ਹਜ਼ਾਰ ਦਾ ਆਉਂਦਾ ਵੀ ਕੀ ਆ, ਤੋਕੜਾਂ ਵੀ ਕੀ ਜਾਂਦੀਆਂ 25-25, 30-30 ਹਜ਼ਾਰ ਦੀਆਂ ਤਾਂ। ਥਣ ਸੋਹਣੇ ਆ। ਇੱਕ ਲਾਸਟ ਤੇ ਇੱਧਰ ਹੋਰ ਡੱਬੀ ਵੈੜ ਰਹਿ ਗਈ, ਇਹਦਾ ਕਿੰਨਵਾਂ ਸੂਆ ਰਿੰਦਰ?
ਇਹ ਬਈ ਦੂਜੇ ਸੂਏ ਸੂਣਾ ਨੇ।
ਠੀਕ ਆ, ਕਿੰਨੇ ਕੁ ਦਿਨ ਲੈ ਜੂ?
ਹਾਂਜੀ, ਤਿਆਰੀਆਂ ਜੀ ਇਹ ਆ ਬਈ, ਆਵੇ ਅੱਜ ਹਿੱਲੀ ਫਿਰਦੀ ਪੂਰੀ।
ਤਿਆਰੀਆਂ 'ਚ ਹੀ ਆ।
ਹਾਂਜੀ,
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਪਿਆਉਣਾ ਚਾਹੀਦਾ ਬਈ ਇਹਨੂੰ 20 ਕਿਲੋ 18 20।
ਜਾਇਜ਼ ਮੁੱਲ
ਜਾਇਜ਼ ਮੁੱਲ ਜਮਾ ਹਾਂ ਨਾ ਇਹ 54,000 ਰੁਪਏ ਦੇ ਦੇ।
ਕੱਢੀਏ ਬਾਹਰ। ਆ ਦੋਸਤੋ 7 ਨੰਬਰ ਤੇ ਲਾਸਟ ਦੂਜੇ ਸੂਏ ਵਿੱਚ ਹੀ ਸੂੰਦੀ ਆ, ਸੂਣ ਨੂੰ ਤਿਆਰ ਹੀ ਮੰਨੋ, ਹੋ ਸਕਦਾ ਦਿਹਾੜੀ ਕੱਢ ਜੇ, ਹੋ ਸਕਦਾ ਜਾਂਦੀ ਬੱਚਾ ਧਰ ਦੇ। ਹਵਾਨਾ ਪੂਰਾ ਸੋਹਣਾ ਵੱਡਾ ਤਿਆਰ ਕੀਤਾ, 20 ਕਿਲੋ ਦੁੱਧ ਪਿਆ ਜੂ। ਬਾਕੀ ਸਾਈਡਾਂ 'ਚ ਵਲ ਢਿੱਲ ਬਾਕੀ ਆ, ਕੱਦ ਵੱਡਾ ਹੀ ਆ, ਮੁੱਲ ਜਾਇਜ਼ ਆ ਇਹਦਾ
ਜਮਾ ਹਾਂ ਨਾ 54,000 ਰੁਪਏ ਦੇ।
54,000 ਦੀ ਦੇ ਦੇਣੀ ਆ। ਡੱਬੀ ਵਹਿੜ ਆ, ਵੱਡੇ ਕੱਦ ਕਾਠ ਵਾਲੀ, ਥਣ ਵੀ ਪੂਰੇ ਚੰਗੇ ਆ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ, ਹਵਾਨਾ ਪੱਟਾਂ 'ਚ ਫਸਿਆ ਪਿਆ। ਜੇ ਏਡੀ ਵਹਿੜ 18-20 ਕਿਲੋ ਦੁੱਧ ਦਰਮਿਆਨੀ ਜੀ ਸੇਵਾ ਤੇ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ। ਸੀਲ ਸਾਊ ਫੁੱਲ ਹੈ।
ਪਿੱਠ ਪੁੜਾਈ ਬਹੁਤ ਚੌੜੀ ਆ।
ਕੱਦ ਵੱਡਾ, ਵਜਨ ਚੰਗਾ, ਬਾਕੀ 20 ਕਿਲੋ ਦੁੱਧ ਬਹੁਤ ਬਣ ਜਾਂਦਾ। 52-54 ਹਜ਼ਾਰ ਦੀ 20 ਕਿਲੋ ਦੁੱਧ ਵਾਲੀ ਵਹਿੜ ਦਿੰਦਾ ਵੀ ਕੌਣ ਆ। ਮਾਣ ਤਾਣ ਹੋ ਜੂ। ਗੈਪ 'ਚ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਆ, ਮੂੰਹ ਮੱਥੇ ਦੀ ਸੋਹਣੀ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਹਰਵਿੰਦਰ ਦੀਆਂ 6 ਵਹਿੜਾਂ, ਇੱਕ ਝੋਟੀ, ਟੋਟਲ 7 ਨਗ। ਪ੍ਰਾਈਸ ਜਾਇਜ਼ ਹੀ ਆ, ਸਾਰੀਆਂ ਵਹਿੜਾਂ ਚੰਗੇ ਦੁੱਧ ਵਾਲੀਆਂ, ਵੱਡੇ ਕੱਦ ਕਾਠ ਵਾਲੀਆਂ। ਬਾਕੀ ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਤਿੰਨ ਪੂਰੀਆਂ ਸੋਹਣੀਆਂ ਵੱਡੀਆਂ ਜਰਸੀਆਂ ਬਦਾਮੀ ਰੰਗ ਦੀਆਂ, ਬਿਲਕੁਲ ਸਸਤੇ ਮੁੱਲ ਦੇ 7 ਪਸ਼ੂ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।